ਹਾਂਜੀ ਭਾਈ, ਆਪਣਾ ਨਾਮ ਕਾਂਸਟੇਬਲ ਹਰਮਨਪ੍ਰੀਤ ਸਿੰਘ ਆ ਤੇ ਸਰ ਆਪਣੀ ਡਿਊਟੀ ਹੁੰਦੀ ਹੈ ਗੁਰਦਾਸਪੁਰ ਡਿਸਟ੍ਰਿਕਟ 'ਚ, ਨਵੀਂਪੁਰ ਬਾਈਪਾਸ ਤੋਂ ਕਲਾਨੌਰ ਰੋਡ ਆ ਭਾਈ, ਮੀਰ ਕੰਚਨਾ ਤੱਕ ਆਪਣੇ ਕੋਲ ਰੋਡ ਆ, ਆਪਾਂ ਤੇਤੀ ਕਿਲੋਮੀਟਰ ਕਵਰ ਕਰਦੇ ਹਾਂ ਐਸਐਸਐਫ ਦੀ ਗੱਡੀ ਨਾਲ।
ਜਿਹੜਾ ਐਕਸੀਡੈਂਟ ਹੋਇਆ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ?
ਆਪਾਂ ਭਾਈ ਗਸ਼ਤ ਦੌਰਾਨ ਸਾਨੂੰ ਰਾਹਗੀਰ ਤੋਂ ਪਤਾ ਲੱਗਾ ਤੇ ਅਸੀਂ ਐਕਸੀਡੈਂਟਲ ਜਗ੍ਹਾ ਤੋਂ ਬਸ ਕੁਝ ਕੁ ਮੀਟਰ ਦੀ ਦੂਰੀ 'ਤੇ ਹਾਂ, ਸੌ ਕੁ ਮੀ ਸੌ ਡੇਢ ਸੌ ਮੀਟਰ ਦੀ ਦੂਰੀ 'ਤੇ ਹਾਂ ਤੇ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਉਸ ਜਗ੍ਹਾ 'ਤੇ ਪਹੁੰਚ ਗਏ ਆਪਾਂ।
ਕੀ ਹਾਲਾਤ ਸੀ ਮੌਕੇ ਤੇ ਪੁੱਜੇ?
ਭਾਈ ਉਹ ਮਤਲਬ ਕੋਈ ਬਾਈਕ ਸਵਾਰ ਸੀ, ਜਾਣ ਦਿਆ ਸੀ ਆਪਣੇ ਤੇ ਉਹ ਮਗਰੋਂ ਗੱਡੀ ਆ ਰਹੀ ਸੀ ਬਰੇਜ਼ਾ ਤੇ ਗੱਡੀ ਵਾਲਾ ਆਪਣੀ ਸਪੀਡ ਜਾਂਦਾ, ਇਸ ਇਸਨੇ ਬਿਨਾਂ ਦੇਖੇ ਮਤਲਬ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਗੱਡੀ ਲੱਗਣ ਕਰਕੇ ਇਹਨਾਂ ਦੇ ਇਸ ਹੈਡ 'ਤੇ ਕਾਫੀ ਇੰਜਰੀ ਹੋ ਗਈ ਸੀ।
ਫਿਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਮੌਕੇ ਤੇ?
ਆਪਾਂ ਭਾਈ ਉੱਥੇ ਮੌਕੇ 'ਤੇ ਜਾ ਕੇ ਮਤਲਬ ਪਹਿਲਾਂ ਤਾਂ ਭੀੜ ਨੂੰ ਥੋੜ੍ਹਾ ਜਿਹਾ ਕੰਟਰੋਲ ਕੀਤਾ, ਫਸਟ ਏਡ ਦਿੱਤੀ, ਦੇਖਿਆ ਕਿ ਇਹਨਾਂ ਦੀ ਕੰਡੀਸ਼ਨ ਥੋੜ੍ਹਾ ਜਿਹਾ ਜ਼ਿਆਦਾ ਹੈ ਅਤੇ ਫਿਰ ਸਰ ਆਪਾਂ ਇਹਨਾਂ ਨੂੰ ਗੱਡੀ 'ਚ ਲਿਆ ਕੇ ਹੋਸਪਿਟਲ, ਸਿਵਲ ਹੋਸਪਿਟਲ ਲਿਆਂਦਾ।
ਫਸਟ ਏਡ ਦਿੱਤੀ।
ਸਰ, ਕਿੰਨਾ ਕੁ ਫਾਇਦਾ ਹੋ ਰਿਹਾ ਤੁਹਾਡੀ ਗੱਡੀ ਨਾਲ? ਕਿਉਂਕਿ ਜੇ ਐਂਬੂਲੈਂਸ ਨੂੰ ਕਾਲ ਕਰਦੇ ਵੀ ਸਮਾਂ ਲੱਗਣਾ ਸੀ ਜਾਂ ਪੁੱਜਦੇ ਵੀ ਸਮਾਂ ਲੱਗਣਾ ਸੀ, ਸੋ ਕਿੰਨਾ ਕੁ ਜ਼ਿਆਦਾ ਫਾਇਦਾ ਹੋਇਆ ਵਾ ਤੇ ਇਹ ਇਹ ਪੇਸ਼ੈਂਟ ਦੀ ਕੀ ਕੰਡੀਸ਼ਨ ਆ ਹੁਣ?
ਸਰ ਫਾਇਦਾ ਕਾਫੀ ਜ਼ਿਆਦਾ ਹੋ ਰਿਹਾ ਹੈ, ਮਤਲਬ ਕਿ ਐਂਬੂਲੈਂਸ ਨੂੰ ਜਿੰਨੇ ਚਿਰ ਕਾਲ ਕਰਦੇ ਆ ਸਰ, ਉਸ ਤੋਂ ਪਹਿਲਾਂ ਅਸੀਂ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਹਾਂ ਕਿ ਨਜ਼ਦੀਕ ਹੋਈਦਾ, ਗਸ਼ਤ ਕਰਦੇ ਰਹੀਦਾ ਰੋਡ 'ਤੇ, ਅਤੇ ਆਪਾਂ ਸਰ ਪੇਸ਼ੈਂਟ ਨੂੰ ਚੁੱਕ ਕੇ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਹੀ ਹੋਸਪਿਟਲ ਲੈ ਜਾਂ ਲਿਆ ਜਾਂਦਾ ਹੈ। ਅਤੇ ਇੱਕ ਸਰ ਕਾਫੀ ਜਨਤਾ ਅਵੇਅਰ ਵੀ ਹੋਈ ਹੈ ਆਪਣੇ ਉੱਥੇ ਹੋਣ ਨਾਲ ਕਿ ਥੋੜ੍ਹਾ ਜਿਹਾ ਗੱਡੀਆਂ ਦੀ ਸਪੀਡ ਵੀ ਲਿਮਿਟ 'ਚ ਰਹਿੰਦੀ ਹੈ ਕਿ ਪਤਾ ਰੋਡ 'ਤੇ ਪੁਲਿਸ ਪੈਟਰੋਲਿੰਗ ਕਰਦੀ ਰਹਿੰਦੀ ਆ। ਅਤੇ ਪੇਸ਼ੈਂਟ ਦੀ ਸਰ ਹੁਣ ਕੰਡੀਸ਼ਨ ਠੀਕ ਬੋਲ ਰਿਹਾ, ਹੈਡ 'ਤੇ ਇੰਜਰੀ ਆ, ਨੋਰਮਲ ਹੈ ਇਸ ਟਾਈਮ ਅਤੇ ਮਤਲਬ ਡਾਕਟਰ ਕਹਿੰਦੇ ਕਿ ਹਾਂ ਸਮੇਂ ਸਿਰ ਆ ਗਏ ਆ।
ਨੋਰਮਲ ਆ।
ਮਤਲਬ ਸਮੇਂ ਨਾਲ ਤੁਸੀਂ ਪਹੁੰਚਾ ਤਾ ਤੇ।
ਹਾਂ ਸਰ, ਐਕਸੀਡੈਂਟ ਤੋਂ ਬਾਅਦ ਕੁੱਲ ਸੱਤ ਤੋਂ ਅੱਠ ਮਿੰਟ ਦੇ ਅੰਦਰ ਆਪਾਂ ਹੋਸਪਿਟਲ
ਹਾਂਜੀ।
ਕਿੱਥੇ ਸਰ, ਕਿਹੜੀ ਜਗ੍ਹਾ ਤੇ ਹੋਇਆ ਜੀ?
ਲਿਆਂਦਾ। ਇਹ ਐਕਸੀਡੈਂਟ ਭਿਖਾਰੀਵਾਲ ਹੋਇਆ ਸੀ ਆ ਕਲਾਨੌਰ ਰੋਡ 'ਤੇ, ਭਿਖਾਰੀਵਾਲ ਮੇਨ ਚੌਂਕ ਦੇ ਵਿੱਚ ਹੋਇਆ ਸੀ ਅਤੇ ਮਤਲਬ ਮੋਟਰਸਾਈਕਲ ਵਾਲਾ ਚੌਂਕ ਸੀ ਸਰ, ਉਹ ਮੁੜ ਲੱਗਾ ਅਤੇ ਉਹ ਉਹਨਾਂ ਦੇਖਿਆ ਨਹੀਂ ਯਕਦਮ ਅਤੇ ਮਗਰੋਂ ਗੱਡੀ ਆਉਂਦੀ ਪਈ ਸਪੀਡ 'ਚ, ਇਸ ਕਰਕੇ ਐਕਸੀਡੈਂਟ ਦਾ ਕਾਰਨ।
ਠੀਕ।